ਮਾਰਗ ਬਾਈ ਬੋਹੜ ਸਿੰਘ ਜੀ ਦੱਸਣਗੇ ਕਿਵੇਂ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਨੰਦੇੜ ਸਾਹਿਬ ਤੱਕ ਗਏ ਸੀ। ਕਿਸੇ ਨੂੰ ਨਹੀਂ ਇਹ ਰਸਤੇ ਦਾ ਪਤਾ ਹੋਣਾ। ਹਾਂਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਇੱਥੋਂ ਕੀਰਤਪੁਰ, ਨਿਰਮੋਹਗੜ੍ਹ, ਸ਼ਾਹੀ ਟਿੱਬੀ ਤੇ ਸਰਸਾ ਨਦੀ ਦਾ ਕੰਢਾ ਏ। ਇੱਥੋਂ ਰੋਪੜ, ਰੋਪੜ ਤੋਂ ਘਨੌਲ, ਘਨੌਲ ਤੋਂ ਮਾਜਰਾ, ਮਾਜਰਾ ਤੋਂ ਲੋਧੀ, ਲੋਧੀ ਤੋਂ ਭੱਠਾ ਸਾਹਿਬ, ਬਾਹਮਣ ਮਾਜਰਾ, ਬੂਰ ਮਾਜਰਾ, ਦੁਗਰੀ ਟਿੱਬੀ ਤੇ ਚਮਕੌਰ ਦੀ ਕੱਚੀ ਹਵੇਲੀ। ਇੱਥੋਂ ਜੰਡ ਸਾਹਿਬ, ਝਾੜ ਸਾਹਿਬ, ਪਵਾਤ, ਸਹਿਜੋ ਮਾਜਰਾ ਤੇ ਮਾਛੀਵਾੜੇ ਦਾ ਘਣਾ ਜੰਗਲ ਹੈ। ਇੱਥੋਂ ਲਲਕਲਾਂ, ਘਲਾਲ, ਕੁੱਬਾ, ਕਟਾਣਾ, ਰਾਮਪੁਰ, ਕਨੇਰ, ਸਾਹਨੇਵਾਲ, ਅਨੰਦਪੁਰ, ਟੈਬਾ, ਆਲਮਗੀਰ, ਰਤਨ ਮੋਹੀ, ਹੇਰਾ, ਰਾਜੋਆਣਾ, ਰਾਏਕੋਟ, ਸੀਲੋਆਣੀ, ਕਮਾਲਪੁਰ, ਬੱਸੀਆਂ ਤੇ ਲੰਮੇ ਜੱਟਪੁਰੇ ਦੀ ਧਰਤੀ। ਇੱਥੋਂ ਮਾਣੂ ਕੇ, ਮਹਿਦੇਆਣਾ, ਚੱਕਰ, ਤਖਤੂਪੁਰਾ, ਪੱਤੋ ਕੇ, ਸੈਦੋ ਕੇ, ਦੀਨਾ, ਕਾਂਗੜ, ਦਿਆਲਪੁਰਾ, ਭਗਤਾ ਭਾਈ ਕਾ ਕੋਠਾ, ਗੁਰੂ ਕਾ ਮਲੂਕਾ, ਗੰਡੂ ਕਾ ਥੇ, ਡੋਡ, ਲੰਬ ਵਾਲੀ, ਬਰਗਾੜੀ, ਬਹਿਬਲ, ਗੁਰੂਸਰ, ਸਰਾਵਾਂ, ਢਿੱਲਵਾਂ ਤੇ ਕੋਟਕਪੂਰੇ ਦੀ ਧਰਤੀ। ਇੱਥੋਂ ਗੁਰੂ ਕੀ ਢਾਬ, ਜੈਤੋ, ਮੱਲਣ, ਰਾਮਿਆਣਾ, ਗੜੀ ਸੰਗਨ, ਕੌਣੀ, ਮੁਕਤਸਰ, ਰੁਪਾਣਾ, ਭੂੰਦੜ, ਗੁਰੂਸਰ, ਕੋਟ ਭਾਈ, ਅਬਲੂ ਖੁਰਾਣਾ, ਲੱਖੀ ਜੰਗਲ, ਭੋਖੜੀ, ਬਹੇੜਾ ਸਾਹਿਬ, ਕਾਲ ਝਰਾਣੀ, ਪੱਕਾ ਚੱਕ, ਹੀਰਾ ਸਿੰਘ ਵਾਲਾ, ਸਾਬੋ ਕੀ ਤਲਵੰਡੀ, ਦਮਦਮਾ ਸਾਹਿਬ ਦੀ ਧਰਤੀ। ਇੱਥੋਂ ਕੇਵਲ, ਕੇਵਲ ਤੋਂ ਝੰਡੇ, ਝੰਡੇ ਤੋਂ ਝੋਰੀ, ਝੋੜੀ ਤੋਂ ਮਗਦੌਂਦ, ਮਗਦੌਂਦ ਤੋਂ ਸਹਾਵਾ, ਸਹਾਵੇ ਤੋਂ ਪੱਕਾ, ਪੱਕੇ ਤੋਂ ਸਿਰਸਾ, ਸਿਰਸੇ ਤੋਂ ਰਾਣੀਆਂ, ਰਾਣੀਆਂ ਤੋਂ ਜੈਪੁਰ, ਜੋਧਪੁਰ ਦੀ ਰਿਆਸਤ ਵਿੱਚ ਦੀ ਹੁੰਦੇ ਹੋਏ ਸ਼ਹਿਨਸ਼ਾਹ ਨੰਦੇੜ ਸਾਹਿਬ ਦੀ ਧਰਤੀ ਤੇ ਚਲੇ ਗਏ। ਆਗਿਆ ਕੀਤੀ, ਹੁਕਮ ਕੀਤਾ, ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।